ਬਾਪੂ ਕਿੱਥੇ ਜਾ ਕੇ ਬਹਿ ਗਿਆ? ਕੋਈ ਦੱਸ ਜਾਨੋ।
ਦੋਸਤੋ, ਅਸੀਂ ਮੌਜੂਦ ਹਾਂ ਪਿੰਡ ਤੇੜਾ ਖੁਰਦ, ਇੱਥੋਂ ਦੇ ਬਜ਼ੁਰਗ ਆ ਬਲਕਾਰ ਸਿੰਘ। ਤੁਸੀਂ ਵੇਖ ਸਕਦੇ ਜੇ ਜੋ ਸਰਦਾਰ ਬਲਕਾਰ ਸਿੰਘ, ਉਹਨਾਂ ਦੇ ਘਰ ਦੇ ਹਾਲਾਤ ਬਹੁਤ ਹੀ ਤਰਸਯੋਗ ਹੈ, ਕਿਉਂਕਿ ਉਹਨਾਂ ਦੇ ਮਨ ਵਿੱਚ ਵੀ ਇੱਕ ਉਹ ਕਿਸਾਨ ਦੇ ਪੁੱਤਰ ਸਨ, ਕਿਉਂਕਿ ਉਹ ਪਹਿਲੇ ਵੀ ਜੋ ਕਿਸਾਨੀ ਅੰਦੋਲਨ ਚੱਲਦੇ ਸੀ, ਉਹਨਾਂ ਕਿਸਾਨੀ ਅੰਦੋਲਨਾਂ ਦੇ ਵਿੱਚ ਵੀ ਉਹ ਕੁੱਦਦੇ ਸਨ ਤੇ ਕਿਉਂਕਿ ਉਹਨਾਂ ਦੇ ਮਨ ਵਿੱਚ ਇੱਕ ਖੇਤੀ ਨਾਲ ਲਗਾਓ ਸੀ, ਚਾਹੇ ਉਹ ਠੇਕੇ ਤੇ ਮਹਿੰਗੇ ਠੇਕੇ ਦੇ ਕੇ ਥੋੜੀ ਬਹੁਤੀ ਆਪਣੀ ਗੁਜ਼ਾਰਾ ਕਰਨ ਵਾਸਤੇ ਜੋ ਖੇਤੀ ਕਰਦੇ ਸਨ, ਕਿਉਂਕਿ ਹੋਰ ਉਹਨਾਂ ਤੋਂ ਕੋਈ ਸੋਰਸ ਨਹੀਂ ਸੀ ਸਿਵਾਏ ਖੇਤੀ ਤੋਂ, ਕਿਉਂਕਿ ਥੋੜੀ ਦੋ ਚਾਰ ਕਿੱਲਿਆਂ ਨਾਲ ਉਹ ਆਪਣਾ ਗੁਜ਼ਾਰਾ ਕਰਦੇ ਸੀ ਠੇਕੇ ਤੇ ਲੈ ਕੇ। ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਕਿ ਬਹੁਤ ਤਰਸਯੋਗ ਨੇ, ਕਿਉਂਕਿ ਅੱਜ ਅਸੀਂ ਉਹਨਾਂ ਦੇ ਘਰ ਅਸੀਂ ਪਹੁੰਚੇ ਆ, ਸਾਡੀ ਟੀਮ ਪਹੁੰਚੀ ਆ ਤੇ ਉਹਨਾਂ ਦੇ ਜੋ ਕੱਲ ਦੇਰ ਰਾਤ ਵਾਪਸੀ ਘਰ ਨੂੰ ਆ ਰਹੇ ਸੀ ਰਾਜਪੁਰਾ ਰੇਲਵੇ ਸਟੇਸ਼ਨ ਤੇ, ਉਹਨਾਂ ਦੀ ਹਾਰਟ ਅਟੈਕ ਨਾਲ ਆਉਣ ਕਾਰਨ ਮੌਤ ਹੋ ਗਈ ਆ। ਜੋ ਉਹਨਾਂ ਦੇ ਪਰਿਵਾਰ ਕੋਲ ਪਹੁੰਚੇ ਅਸੀਂ। ਹਾਂਜੀ ਭਾਜੀ, ਕੀ ਗੱਲ ਹੋਈ ਬਾਪੂ ਜੀ ਨੂੰ?
ਤੇ ਭਾਜੀ ਮੋਰਚੇ ਤੇ ਗਏ ਸੀ, ਜਦੋਂ ਦਾ ਮੋਰਚਾ ਲੱਗਾ ਸੀ। ਅੱਗੇ ਵੀ ਜਦੋਂ ਪਿੱਛੇ ਵੀ ਮੋਰਚਾ ਚੱਲਿਆ ਸੀ ਡੇਢ ਦੋ ਸਾਲ, ਉਦੋਂ ਵੀ ਉੱਥੇ ਹੀ ਰਹੇ ਆ ਸਾਲ ਡੇਢ ਸਾਲ। ਐਤਕੀ ਵੀ ਜਦੋਂ ਦਾ ਮੋਰਚਾ ਚੱਲਣ ਡਿਆ ਉੱਥੇ ਹੀ ਨੇ। ਤੇ ਸਾਨੂੰ ਤਾਂ ਅੱਜ ਹੀ ਫੋਨ ਆਇਆ ਸਵੇਰੇ ਨੌ ਕੁ ਵਜੇ ਕਿ ਉਹਨਾਂ ਦੀ ਇਸ ਤਰ੍ਹਾਂ ਡੈਥ ਹੋ ਗਈ ਹੈ।
ਤੁਹਾਡੇ ਕੀ ਲੱਗਦੇ ਨੇ?
ਮੇਰੇ ਡੈਡੀ ਨੇ, ਮੈਂ ਬੇਟਾ ਉਹਨਾਂ ਦਾ।
ਅੱਛਾ, ਉਹਨਾਂ ਦੇ ਪਹਿਲੋਂ ਕੋਈ ਦਿੱਕਤ ਸੀ ਉਹਨਾਂ ਦੀ ਸਿਹਤ ਤੇ ਜਾਂ ਅਚਾਨਕ ਉਹਨਾਂ ਦੀ?
ਨਹੀਂ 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 ਸਰ, ਕੋਈ ਠੀਕ ਹੈ, ਵਧੀਆ ਸੀ।
ਉਹਨਾਂ ਕੋਲ ਜ਼ਮੀਨ ਹੈਗੀ ਸੀ ਜਾਂ ਨਹੀਂ ਸੀ?
ਨਹੀਂ ਭਾਜੀ, ਜ਼ਮੀਨ ਪਹਿਲੋਂ ਮੰਮੀ ਸਾਡੀ ਤੇ ਥੋੜਾ ਬਿਮਾਰ ਹੋਣ ਕਰਕੇ ਪਹਿਲੋਂ ਕਰਜ਼ੇ ਕੁਰਜ਼ੇ ਥੱਲੇ ਆ ਕੇ ਵਿਕ ਗਈ ਕਾਫੀ, ਸਾਰੀ ਜ਼ਮੀਨ ਹੀ ਵਿਕ ਚੁੱਕੀ ਹੈ।
ਤੁਹਾਡਾ ਰੋਟੀ ਦਾ ਗੁਜ਼ਾਰਾ ਬਸਰ ਕਿੱਦਾਂ ਹੋ ਰਿਹਾ ਸੀ?
ਦਿਹਾੜੀ ਡੱਪਾ ਹੀ ਕਰਕੇ ਭਾਜੀ, ਬਾਹਰ ਕੰਮ ਕੁੰਮ ਕਿੱਥੇ ਰਹਿ ਗਏ ਆ। ਇਸ ਕਰਕੇ ਪੜ੍ਹੇ ਲਿਖੇ ਵੀ ਆ, ਪਰ ਕੋਈ ਨੌਕਰੀ ਨਾਕਰੀ ਨਾ ਮਿਲਣ ਦੀ ਵਜ੍ਹਾ ਕਰਕੇ ਪ੍ਰਾਈਵੇਟ ਹੀ ਜੋਬ ਆ ਮਾੜੀ ਮੋਟੀ।
ਬਾਪੂ ਜੀ ਦੇ ਕਿੰਨੇ ਬੱਚੇ ਸਨ?
ਤਿੰਨ ਬੇਟੇ ਨੇ ਇਹਨਾਂ ਦੇ।
ਕੀ ਕੀ ਕੰਮ ਕਰਦੇ ਨੇ?
ਵੱਡਾ ਭਰਾ ਆ, ਉਹਨਾਂ ਦੇ ਵੀ ਐਕਸੀਡੈਂਟ ਹੋਇਆ, ਉਹ ਵੀ ਮੰਜੀ 'ਤੇ ਹੀ ਨੇ, ਘਰ ਹੀ ਰਹਿੰਦੇ ਆ। ਅਤੇ ਮੇਰਾ ਬਾਹਰ ਥੋੜ੍ਹਾ ਜਿਹਾ ਕੰਮ ਆ ਪ੍ਰਾਈਵੇਟ ਹੀ, ਅਤੇ ਛੋਟਾ ਆ ਉਹ ਵੀ ਆਪਣਾ ਪ੍ਰਾਈਵੇਟ ਹੀ ਨੌਕਰੀ ਕਰਨ ਡਿਆ, ਲੁਧਿਆਣੇ ਰਹਿੰਦਾ ਹੈ।
ਤੁਹਾਨੂੰ ਕਿਸ ਤਰ੍ਹਾਂ ਜਾਣਕਾਰੀ ਮਿਲੀ ਪਰਿਵਾਰ ਨੂੰ?
ਸਾਨੂੰ ਸਰ ਜਿਨ੍ਹਾਂ ਦੇ ਨਾਲ ਗਏ ਆ ਜਥੇਬੰਦੀ ਦੇ, ਉਹਨਾਂ ਦਾ ਹੀ ਫੋਨ ਆਇਆ ਸਵੇਰੇ ਕਿ ਇਸ ਤਰ੍ਹਾਂ ਕੁਝ ਵੀ ਬਾਪੂ ਪੂਰੇ ਹੋ ਗਏ ਨੇ ਉੱਥੇ, ਫੋਨ ਆਇਆ ਸਾਨੂੰ ਸਵੇਰੇ।
ਨਾਲ ਹੀ ਹੋ ਕੇ ਬਹਿ ਜਾਣਾ ਕਰਕੇ।
ਇਹ ਸਵੇਰੇ ਅੱਜ ਹੋਏ ਜਾਂ ਅ,
ਇਹ ਪੱਕਾ ਕਨਫਰਮ ਨਹੀਂ ਹੈਗਾ ਸਰ। ਸਾਨੂੰ ਨੌ ਕੁ ਵਜੇ ਮੈਨੂੰ ਫੋਨ ਆਇਆ, ਸਾਢੇ ਨੌ ਵਜੇ, ਉਦੋਂ ਪਤਾ ਲੱਗਾ ਕਿ ਬਾਪੂ ਪੂਰੇ ਹੋ ਗਏ ਆ। ਪਰ ਹੁਣ ਵੱਡਾ ਭਰਾ ਤੇ ਚਲੇ ਗਏ ਨੇ ਉੱਥੇ ਬਾਰਡਰ 'ਤੇ, ਸ਼ੰਭੂ ਬਾਰਡਰ 'ਤੇ। ਹੁਣ ਵੇਖੋ ਉੱਥੋਂ ਜਾ ਕੇ ਪਤਾ ਲੱਗਣਾ ਕੀ ਹੈ।
ਤੁਹਾਨੂੰ ਹੋਰ ਕੋਈ ਉਸਦੇ ਬਾਪੂ ਜੀ ਦੇ ਬਾਰੇ ਜਾਣਕਾਰੀ ਹੈ, ਕਦੋਂ ਉਹਨਾਂ ਦੀ ਜਿਹੜੀ ਹੈ ਉਹ ਦੇਹ ਆ ਰਹੀ ਹੈ ਆਪਣੇ?
ਨਹੀਂ ਭਾਜੀ, ਇਹਦੇ ਬਾਰੇ ਕੁਝ ਨਹੀਂ ਅਜੇ, ਕਿਉਂਕਿ ਗਏ ਹੈਗੇ ਆ ਅੱਗੇ ਤਾਂ ਉੱਥੋਂ ਦਾ ਕੀ ਪ੍ਰੋਸੈਸ ਆ, ਕਾਗਜ਼ੀ ਕਾਰਵਾਈ ਕੀ ਹੈ, ਕੀ ਕਰਦੇ ਆ ਇਹ ਤੇ ਉਹਨਾਂ ਦੇ ਉੱਥੇ ਜਾ ਹੀ ਪਤਾ ਹੈ ਨਾ ਵੀ ਕਦੋਂ ਆਉਣਗੇ। ਹੋ ਸਕਦਾ ਕੱਲ੍ਹ ਤੱਕ ਲੈ ਆਉਣ, ਆ ਜਾਣ।
ਹੋਰ ਤੁਸੀਂ ਕਹਿਣਾ ਚਾਹੁੰਦੇ ਜੇ ਸਰਕਾਰ ਨੂੰ ਕੋਈ ਜਾਂ ਕਿਸੇ ਪ੍ਰਸ਼ਾਸਨ ਨੂੰ ਜਾਂ ਕਿਸੇ?
ਅਸੀਂ ਤਾਂ ਸਰਕਾਰ ਨੂੰ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਬਾਰਡਰਾਂ 'ਤੇ ਜਾ ਕੇ ਬੇਮੌਤ ਹੀ ਮਰਨ ਡਏ ਆ ਕਿਸਾਨ, ਠੰਡ 'ਚ ਗਰਮੀ 'ਚ ਬਾਹਰ ਰਹਿਣ ਡਏ ਆ, ਇਹਨਾਂ ਦੀਆਂ ਮੁਸ਼ਕਲਾਂ ਹੱਲ ਹੋਣ, ਇਹ ਘਰੋਂ ਘਰ ਹੀ ਬਹਿਣ, ਕਿਉਂਕਿ ਹਰ ਕੋਈ ਆਪਣੇ ਬੱਚੇ ਪਿੱਛੇ ਛੱਡ ਕੇ ਜਾਂਦਾ ਆ, ਘਰ ਦੇ ਪਿੱਛੇ ਛੱਡ ਕੇ ਜਾਂਦੇ ਆ। ਕੋਈ ਇਹਨਾਂ ਵਿਹਲਾ ਤਾਂ ਹੈਗਾ ਹੀ ਨਹੀਂ ਕਿ ਜਿਹੜਾ ਕੋਈ ਆ ਕੇ ਧਰਨਿਆਂ 'ਤੇ ਬੈਠੇ ਸੜਕਾਂ ਦੇ ਉੱਤੇ। ਅਸੀਂ ਤਾਂ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਕਿ
ਮਸਲੇ ਹੱਲ ਕਰੇ।
ਮਸਲੇ ਹੱਲ ਹੋਣ ਅਤੇ ਆਪੋ ਆਪਣੇ ਘਰ।
ਤਾਂ
ਜੇ ਮੁੰਡਾ ਸ਼ੁਭਕਰਨ ਸ਼ਹੀਦ ਹੋਇਆ ਸੀ, ਗੋਲੀ ਵੱਜੀ ਸੀ, ਉਹ ਵੀ ਇਕੱਲਾ ਇਕੱਲਾ ਮਾਪਿਆਂ ਦਾ ਪੁੱਤ। ਘਰੋਂ ਤਾਂ ਕੋਈ ਵੀ ਭਾਜੀ ਭਾਵੇਂ ਕੋਈ ਕੋਈ ਸਾਡੇ ਹੁਣ ਮਰਲਾ ਪੈਲੀ ਨਹੀਂ ਹੈ, ਪਰ ਸਾਨੂੰ ਬਾਪੂ ਜਾਣ ਦਾ ਤਾਂ ਦੁੱਖ ਹੈਗਾ ਹੀ ਆ ਨਾ, ਕਿਉਂਕਿ ਇੱਕ ਜੀਅ ਚਲੇ ਗਿਆ ਘਰ ਦਾ।
ਦਿਨ ਅੰਦੋਲਨ ਸ਼ੁਰੂ ਹੋਇਆ ਸੀ, ਤੁਹਾਨੂੰ ਬਾਪੂ ਜੀ ਜਦੋਂ ਘਰੋਂ ਗਏ ਸੀ, ਤੁਹਾਨੂੰ ਪਰਿਵਾਰਕ ਮੈਂਬਰਾਂ ਨੂੰ ਕੀ ਕਹਿ ਕੇ ਗਏ ਸਨ?
ਸਾਨੂੰ ਤਾਂ ਇਹੋ ਕਹਿ ਕੇ ਗਏ ਕਿ ਹੋ ਸਕਦਾ ਆ ਉੱਥੇ ਜਿਸ ਤਰ੍ਹਾਂ ਦਾ ਮਾਹੌਲ ਬਣਦਾ ਆ, ਕੁਛ ਵੀ ਹੋ ਸਕਦਾ ਆ, ਕਿ ਹੋ ਸਕਦਾ ਹੈ ਕਿ ਮੇਰੇ ਕੋਲ ਨਾ ਆਇਆ ਜਾਵੇ ਜਾਂ ਉਹਨਾਂ ਨੂੰ।
ਸੋਹਣੇ ਕੱਪੜੇ ਪਾਏ, ਚਿੱਟਾ।
ਉਹ ਜੋ ਪਹਿਲਾਂ ਵੀ ਅੰਦੋਲਨ ਸੀ ਕਿਸਾਨੀ ਚੱਲ ਰਹੇ ਸੀ, ਦਿੱਲੀ ਹੋਏ ਸੀ ਪਹਿਲਾਂ ਵੀ, ਤੇ ਉਹਨਾਂ ਅੰਦੋਲਨਾਂ ਵਿੱਚ ਵੀ ਹਿੱਸਾ ਲੈਂਦੇ ਰਹੇ ਜਾਂ ਵੱਖ-ਵੱਖ ਹੋਰ?
ਜੀ ਜੀ ਬਿਲਕੁਲ ਸਰ, ਪਿਛਲੇ ਅੰਦੋਲਨ 'ਚ ਵੀ ਸਾਲ ਤੋਂ ਉੱਪਰ ਹੀ ਉੱਥੇ ਹੀ ਰਹੇ ਆ, ਕਿਉਂਕਿ ਸਾਡੇ ਪਿੰਡ ਤੋਂ, ਸਾਡੇ ਇਲਾਕੇ 'ਚੋਂ ਬਹੁਤ ਜ਼ਿਆਦਾ ਆ ਜਿਹੜੇ ਉੱਥੇ ਪੱਕੇ ਰਹਿਣ ਡਏ ਆ ਮੁੰਡੇ, ਜਿਹੜੇ ਲਗਾਤਾਰ ਹੀ ਹਰ ਇੱਕ ਐਰਕੀ ਮੋਰਚਾ ਜਦੋਂ ਦਾ ਸਟਾਰਟ ਹੋਇਆ ਉੱਥੇ ਹੀ ਨੇ। ਪਿਛਲੇ ਮੋਰਚੇ 'ਚ ਵੀ ਉਹ ਉੱਥੇ ਹੀ ਰਹੇ ਆ ਅਤੇ ਸਾਡਾ ਬਾਪੂ ਵੀ ਪਿਛਲੇ ਮੋਰਚੇ 'ਤੇ ਵੀ ਰਿਹਾ ਸਾਲ ਸਵਾ ਸਾਲ। ਐਰਕੀ ਤਾਂ ਜਦੋਂ ਦਾ ਮੋਰਚਾ ਲੱਗਾ ਉਦੋਂ ਦਾ ਹੀ ਉੱਥੇ ਸੀ।
ਤੁਹਾਨੂੰ ਕੋਈ ਕਿਸਾਨ ਆਗੂਆਂ ਵੱਲੋਂ ਕੋਈ ਤੁਹਾਨੂੰ ਮੈਸੇਜ ਲੱਗਾ, ਕੋਈ ਦੱਸਿਆ ਉਹਨਾਂ ਨੇ ਵੀ ਕਦ ਤੱਕ ਅਸੀਂ ਬਾਪੂ ਜੀ ਦਾ ਜੋ ਸਰੀਰ ਉਹ ਅਸੀਂ ਦੇਹ ਸਰੀਰ ਜੋ ਲੈ ਕੇ ਆ ਰਹੇ ਹਾਂ?
ਬਾਰਾਂ ਤਰੀਕ ਦੇ ਹੀ ਗਏ।
ਨਹੀਂ ਸਰ, ਉਹਨਾਂ ਦਾ ਕਿਸੇ ਦਾ ਹੋਰ ਕੋਈ ਫੋਨ ਨਹੀਂ ਆਇਆ ਸਾਨੂੰ। ਸਿਰਫ ਜਿਨ੍ਹਾਂ ਦੇ ਨਾਲ ਬਾਪੂ ਗਿਆ ਪਿੰਡੋਂ, ਉਹਨਾਂ ਦਾ ਹੀ ਫੋਨ ਮੁੰਡਿਆਂ ਦਾ ਆਇਆ, ਜਿਹੜੇ ਸਰਪੰਚ ਨੇ ਪਿੰਡ ਦੇ ਮੋਹਤਬਰ ਬੰਦੇ, ਉਹਨਾਂ ਦਾ ਫੋਨ ਆਇਆ ਸਾਨੂੰ।
ਤੁਹਾਡੇ ਤੱਕ ਕੋਈ ਇੱਥੋਂ ਜੋ ਲੋਕਲ ਪ੍ਰਸ਼ਾਸਨ ਆ, ਉਹਨਾਂ ਨੇ ਹਾਲੇ ਤੱਕ ਕੋਈ ਸੰਪਰਕ ਕੀਤਾ ਜਾਂ ਕੋਈ ਫੋਨ ਆਇਆ?
ਨਹੀਂ ਸਰ, ਕਿਸੇ ਨੇ ਹੋਰ ਕਿਸੇ ਨੇ ਕਿਸੇ ਨੇ ਨਹੀਂ ਫੋਨ, ਕਿਸੇ ਦਾ ਵੀ ਨਹੀਂ ਆਇਆ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਕਿ ਵੀ ਅਸੀਂ ਬੇਜ਼ਮੀਨੇ ਆ, ਵੀ ਸਾਡੇ ਕੋਲ ਮਰਲਾ ਜ਼ਮੀਨ ਵੀ ਨਹੀਂ, ਤੁਹਾਡੇ ਘਰ ਦੇ ਹਾਲਾਤ ਅਸੀਂ ਦੇਖ ਰਹੇ ਹਾਂ ਕਿ ਬਹੁਤ ਮਾੜੇ ਆ, ਵੀ ਬਹੁਤ ਮਤਲਬ ਕਿ ਇੱਕ ਲੋਅਰ ਪਰਿਵਾਰ ਚੋਂ ਤੁਸੀਂ ਆ।
ਜੀ।
ਜੇ ਜ- ਜਿਹੜੀ ਉਹ ਖੇਤੀ ਕਰਦੇ ਸੀ, ਠੇਕੇ ਤੇ ਲੈ ਕੇ ਕਰਦੇ ਸਨ?
ਜੀ ਭਾਜੀ, ਠੇਕੇ ਤੇ, ਉਹ ਵੀ ਗੁਜ਼ਾਰੇ ਗੁਜ਼ੂਰੇ ਜੋਗੀ ਭਾਜੀ। ਇੰਨੇ ਇੰਨੇ ਠੇਕੇ ਅੱਜ ਕੱਲ੍ਹ ਕਿੱਥੇ ਦਿੱਤੇ ਜਾਂਦੇ ਆ? ਉਹ ਵੀ ਡੇਢ ਦੋ ਕਿੱਲੇ ਆਪਣੇ ਦਾਣੇ ਦੂਣੇ ਘਰ ਵਾਸਤੇ ਥੋੜ੍ਹੀ ਬਹੁਤੀ ਲਈਦੀ ਸੀ।
ਆਪਣੇ ਸੰਦ ਹੋਣ ਤੇ ਫੇਰ ਹੀ ਆ।
ਬਾਕੀ ਬਾਹਰ ਕੰਮ ਕਰਦੇ ਆ ਮਾੜਾ ਮੋਟਾ, ਬਾਹਰ ਦਿਹਾੜੀ ਟੱਪਾ ਹੀ ਤੇ ਇਸ ਤਰ੍ਹਾਂ ਹੀ।
ਭਾਜੀ, ਤੁਹਾਡਾ ਕੀ ਨਾਂ ਜੀ?
ਬਲਜਿੰਦਰ ਸਿੰਘ ਆ ਜੀ। ਇਹ ਇਹ ਸਰਦਾਰ ਬਲਕਾਰ ਸਿੰਘ ਮੇਰੇ ਚਾਚਾ ਜੀ ਸੀ। ਹਾਂਜੀ, ਇਹ ਪਹਿਲਾਂ ਸ਼ੁਰੂ ਤੋਂ ਨਾ, ਜੋ ਪਹਿਲਾਂ ਵੀ ਅੰਦੋਲਨ ਲੱਗਾ ਪਰ ਗਿਆ ਨਾ ਇੱਥੇ ਦਿੱਲੀ ਡੇਢ ਸਾਲ ਪਹਿਲਾਂ, ਉਦੋਂ ਵੀ ਤਕਰੀਬਨ ਛੇ ਮਹੀਨੇ ਅੱਗੇ ਰਹਿ ਗਏ ਆ, ਛੇ ਮਹੀਨੇ ਫਿਰ ਵਿੱਚੋਂ ਦੋ ਚਾਰ ਵਿੱਚੋਂ ਆ ਜਾਂਦੇ ਹੁੰਦੇ ਸੀ, ਤਕਰੀਬਨ ਉੱਥੇ ਰਹੇ ਆ। ਹੁਣ ਜਦੋਂ ਇਹ ਮੋਰਚਾ ਲੱਗਾ ਨਾ ਤੇਰਾਂ ਫ- ਫਰਵਰੀ ਦਾ, ਬਾਰਾਂ ਤਰੀਕ ਨੂੰ ਇੱਥੋਂ ਚਲੇ ਗਏ ਇਹ, ਤੇ ਨਾਲ ਸਾਡੇ ਪਿੰਡ ਦੇ ਬੰਦੇ ਹੋਰ ਮੋਹਤਬਰ ਬੰਦੇ ਵੀ ਗਏ, ਉਹ ਤੋਂ ਬਾਅਦ ਇੱਕ ਵਿੱਚੋਂ ਆ ਗਏ ਆ। ਹੁਣ ਦੁਬਾਰਾ ਫੇਰ ਗਏ ਸੀ, ਹੁਣ ਇਸ ਟਾਈਮ ਉੱਥੇ ਮੋਰਚੇ ਦੇ ਉੱਤੇ ਹੀ ਇਹ।
ਅੱਛਾ ਜੀ। ਭਾਜੀ, ਜਿੱਦਾਂ ਬਾਪੂ ਜੀ ਦਾ ਸੁਭਾਅ ਕਿੱਦਾਂ ਸੀ? ਜਿਸ ਦਿਨ ਇਹ ਸ਼ੁਰੂ ਜੋ ਅੰਦੋਲਨ ਹੁੰਦਾ ਕਿਸਾਨੀ, ਉਸ ਦਿਨ ਤੋਂ ਹੀ ਇਹ ਉੱਥੇ ਮੌਜੂਦ ਆ, ਤੇ ਤੁਹਾਨੂੰ ਕੋਈ ਤੁਹਾਡੇ ਨਾਲ ਕੋਈ ਮੇਲ ਹੋਈ ਸੀ, ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਉਹਨਾਂ, ਤੁਹਾਨੂੰ ਕੋਈ ਦੱਸੀ ਸੀ ਆਪਣੇ ਦਿਲ ਦੇ ਬਾਰੇ?
ਹਾਂਜੀ, ਹਾਂਜੀ। ਹਾਂ, ਜਾਣ ਲਈ ਤਾਂ ਜਦੋਂ ਗਏ ਆ ਨਾ, ਉਦੋਂ ਸਾਨੂੰ ਮਿਲ ਕੇ ਗਏ, ਪਹਿਲਾਂ ਸ਼ੁਰੂ- ਪਹਿਲਾਂ ਵੀ ਮਿਲੇ ਆ ਔਰ ਆਂਦੇ ਵੀ ਅਸੀਂ ਇੱਕ ਜਿਹੜਾ ਮੋਰਚਾ ਜਲਦੀ ਤੋਂ ਜਲਦੀ ਜਿੱਤ ਕੇ ਵਾਪਸ ਆ ਰਹੇ ਘਰ ਨੂੰ। ਤੇ ਉਸ ਤੋਂ ਬਾਅਦ ਮੁੜ ਕੇ ਥੋੜ੍ਹਾ ਜਿਹਾ ਆ ਗਏ ਵਿੱਚੋਂ, ਤੇ ਹੁਣ ਫਿਰ ਜਦੋਂ ਗਏ ਨਾ ਦੁਬਾਰਾ, ਉਹਨਾਂ ਨੂੰ ਫਿਰ ਮਿਲੇ, ਕਹਿੰਦੇ ਵੀ ਅਸੀਂ ਜਲਦੀ ਤੋਂ ਜਲਦੀ ਆਪਣਾ ਮੋਰਚਾ ਜਿਹੜਾ ਇੱਦਾਂ ਸਫਲ ਕਰਕੇ ਬੜੇ ਹੀ ਘਰ ਪਹੁੰਚਾਂਗੇ।
ਤੁਹਾਨੂੰ ਹੋਰ ਵੀ ਕੋਈ ਉਹਨਾਂ ਮਤਲਬ ਦੱਸਿਆ ਉੱਥੋਂ ਦੇ ਕਿੱਦਾਂ ਦੇ ਹਾਲਾਤ ਸੀ?
ਲਾ ਤੁਹਾਨੂੰ ਪਤਾ ਹੈ ਵੀ ਉੱਥੇ ਬਾਹਰ ਰਹਿ ਕੇ ਬੜਾ ਮੁਸ਼ਕਲ ਹੁੰਦਾ ਹੈ ਰਹਿਣਾ, ਕਿੱਦਾਂ ਵੀ ਉੱਥੇ ਟਰਾਲੀਆਂ ਵਿੱਚ ਸੌਣਾ, ਇੱਧਰ ਉੱਧਰ, ਬਹੁਤ ਮੁਸ਼ਕਲ ਹੀ ਹੈ ਸਾਰੇ, ਤੁਹਾਨੂੰ ਪਤਾ ਸਾਰੀਆਂ ਪ੍ਰੋਬਲਮਾਂ ਹੀ ਆ ਬਾਹਰ। ਬਾਕੀ ਅਸੀਂ ਗੌਰਮੈਂਟ ਨੂੰ ਇਹੋ ਕਹਿੰਦੇ ਆ, ਕੇਂਦਰ ਸਰਕਾਰ ਨੂੰ, ਵੀ ਅੜੀ ਵਾਲਾ ਰਵੱਈਆ ਛੱਡ ਕੇ ਤੇ ਉਹਨਾਂ ਨੂੰ ਜਿਹੜੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਕਿਸਾਨਾਂ ਦੇ, ਕੋਈ ਜੋ ਕਿਸਾਨ ਆਪਣੇ ਖੁਸ਼ੀ ਘਰ ਆਉਣ। ਬਾਕੀ ਪਹਿਲਾਂ ਵੀ ਇੱਕ ਦੋ ਵਾਰ ਤੁਹਾਨੂੰ ਪਤਾ ਉੱਥੇ ਪਹਿਲਾਂ ਮੌਤਾਂ ਹੋ ਚੁੱਕੀਆਂ, ਤੇ ਆਪਣਾ ਜਵਾਨ ਸੁਭ ਕਰਨ ਸਿੰਘ ਜੋ ਹੈ, ਨੌਜਵਾਨ ਮੁੰਡਾ, ਜਿਹਨੂੰ ਕਿ ਉੱਥੇ ਗੋਲੀਆਂ ਮਾਰ ਕੇ ਬਾਰਡਰ ਤੇ ਮਾਰ ਦਿੱਤਾ ਗਿਆ, ਉਹ ਵੀ ਬਹੁਤ ਹਰ ਇੱਕ ਨੂੰ ਦੁੱਖ ਬਹੁਤ ਜ਼ਿਆਦਾ। ਬਾਕੀ ਇਹ ਚਾਚਾ ਜੀ ਵੱਲੋਂ ਬਹੁਤ, ਜਿੱਦਾਂ ਹੀ ਸੁਣਿਆ ਨਾ, ਪਤਾ ਲੱਗਾ ਹੁਣ ਤੱਕ ਘੰਟਾ ਪਹਿਲਾਂ ਹੀ, ਤੇ ਬਹੁਤ ਦੁੱਖ ਹੋਇਆ। ਤੇ ਉਹਦੇ ਤਾਂ ਆ ਰਹੇ ਵੀ ਜਲਦੀ ਅਸੀਂ ਆਉਣਾ ਹੁਣ, ਤੇ ਫੇਰ ਹੋ ਕੇ ਘਰੋਂ ਅਸੀਂ ਵਾਪਸ ਜਾਵਾਂਗੇ।
ਅਜੇ ਤੇ ਐ ਭੱਜੇ ਫਿਰਦੇ ਸੀ, ਕੰਮ ਤੇ ਐ ਭੱਜਾ ਹੀ ਫਿਰਦਾ ਸਾਈਕਲ ਮੋਟਰਸਾਈਕਲ ਕਿਤੇ।
ਤੇ ਬਾਕੀ ਤੁਹਾਨੂੰ ਪਤਾ ਹੀ ਆ ਕਿ ਘਰ ਦੇ ਹਾਲਾਤ ਤੁਸੀਂ ਵੇਖ ਲਓ ਵੀ ਕਿੰਨੇ ਮੁਸ਼ਕਲ ਹੈ। ਕੋਈ ਇਹਨਾਂ ਦੀ ਭਲਾ ਮਾਤਾ ਜੀ ਬਿਮਾਰ ਰਹੇ ਕਾਫੀ ਚਿਰ, ਇਹਨਾਂ ਦੀ ਪੈਲੀ ਬਣਾਈ ਦਾ ਦੋ ਢਾਈ ਕਿੱਲੇ ਪੈਲੀ ਏਦਾਂ ਥੋੜ੍ਹੀ ਥੋੜ੍ਹੀ ਵਿਕਦੀ ਵਿਕਦੀ ਵਿਕ ਗਹਿਣੇ ਪੈ ਕਰਕੇ ਤੇ ਇਹਦਾ ਸਾਰੀ ਪੈਲੀ ਜਿਹੜੀ ਮਤਲਬ ਉਹ ਵਿਕ ਚੁੱਕੀ ਆ।
ਬਿਮਾਰੀਆਂ ਤੇ ਲੱਗ ਲੁੱਗ ਗਈ ਕਿਤੇ।
ਹੁਣ ਉਹ ਏਦਾਂ ਹਿਸਾਬ ਲਓ ਵੀ ਉਸ ਤੋਂ ਬਾਅਦ ਇਹ ਠੇਕੇ ਠੂਕੇ ਤੇ ਪੈਲੀ ਰਹਿੰਦੇ ਰਹੇ। ਤੁਹਾਨੂੰ ਪਤਾ ਵੀ ਠੇਕੇ ਤੇ ਪੈਲੀ ਲੈਣੀ ਕਿੰਨਾ, ਤੁਹਾਨੂੰ ਪਤਾ ਸੱਠ ਸੱਠ ਸੱਤਰ ਹਜ਼ਾਰ ਰੁਪਈਆ ਜਿਹੜਾ ਠੇਕਾ ਆ। ਉਸ ਕਰਕੇ ਮਤਲਬ ਉਹ ਹੋਰ ਕਰਜ਼ਾ ਜਿਹੜਾ ਇਹਨਾਂ ਦੇ ਇੱਦਾਂ ਚੜ੍ਹ ਗਿਆ, ਕੋਈ ਕਿਸੇ ਦਾ ਦੇਣ ਵਾਲਾ ਵੀ ਹੋਊ ਕਰਜ਼ਾ। ਤੇ ਤਾਂ ਹੁਣ ਪੈਲੀ ਜਿਹੜੀ ਬਿਲਕੁਲ ਇਹਨਾਂ ਕੋਲ ਮਰਲਾ ਪੈਲੀ ਨਹੀਂ ਆ, ਘਰ ਵਾਲਾ ਥਾਂ ਹੀ ਬਸ, ਹੋਰ ਪੈਲੀ ਨਹੀਂ ਹੈਗੀ। ਅਸੀਂ ਤਾਂ ਇਹ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ। ਤੇ ਬਾਕੀ ਵੀ ਘਰ ਦੇ ਹਾਲਾਤ ਤੁਸੀਂ ਵੇਖ ਲਓ, ਬਹੁਤ ਗਰੀਬੀ ਆ।
ਆਂਦਾ ਆਦੇ ਘਰ ਮੰਜੇ ਤੇ ਬੈਠਾ ਉਹ ਨਹੀਂ ਮੰਨਦਾ
ਬਾਕੀ ਇਹਨਾਂ ਨੂੰ ਸਰਕਾਰੀ ਇੱਕ ਨੌਕਰੀ ਮਿਲੇ, ਬਾਕੀ ਵੱਧ ਤੋਂ ਵੱਧ ਜੋ ਵੀ ਗੌਰਮੈਂਟ ਮੁਆਵਜ਼ਾ ਦੇਵੇ, ਤੇ ਬਾਕੀ ਸਾਡੇ ਚਾਚਾ ਜੀ ਨੂੰ ਇਨਸਾਫ ਮਿਲਣਾ ਚਾਹੀਦਾ।
ਜਿੰਦਰਾ ਹੁੰਦਾ।
ਨਾ ਵੀ ਖਰਚਾ ਚਾਹੀਦਾ ਹੀ ਆ
ਠੀਕ ਆ।
ਹਾਂਜੀ, ਤੇ ਬਾਕੀ ਕੋਈ ਜਿੱਦਾਂ ਜੀ ਤੁਰ ਗਿਆ, ਉਹ ਤੇ ਆਉਣਾ ਨਹੀਂ ਹੋਣਾ।
ਸਾਰਾ ਕੁਝ, ਤੁਹਾਨੂੰ ਪਤਾ ਹੀ ਆ। ਹਾਂ।
ਬਾਕੀ ਛੋਟੇ ਛੋਟੇ ਬੱਚੇ ਆ, ਬਹੁਤ ਮੁਸ਼ਕਲ ਆ। ਤੇ ਪਰ ਉਹਨਾਂ ਨੇ ਆਖਿਆ ਵੀ ਚੱਲ ਜਲਦੀ ਆਵਾਂਗੇ, ਤੇ ਵਿੱਚ ਵਿੱਚੋਂ ਇਹ ਵੀ ਗੱਲਾਂ ਕਰਦੇ ਸੀ ਉਹ ਵੀ ਅਸੀਂ ਹੋ ਸਕੇ ਹਰ ਕੀ ਜਾਂ ਤੇ ਅਸੀਂ ਕੁਰਬਾਨੀ ਕਰਕੇ ਆਵਾਂਗੇ ਤੇ ਜਾਂ ਅਸੀਂ ਜੰਗ ਜਿੱਤ ਕੇ ਜਾਵਾਂਗੇ।
ਅਜੇ ਇੱਕ ਬੇਟਾ ਵਿਆਹੁਣ ਵਾਲਾ ਜੇ, ਬੇਟਾ ਵਿਆਹੁਣ ਵਾਲਾ ਜੇ ਅਜੇ।
ਤੇ ਬਾਕੀ ਤੁਹਾਨੂੰ ਪਤਾ ਹੀ। ਹਾਂਜੀ।
ਠੀਕ।